ਅੱਜ ਆਪਾਂ ਮੌਜੂਦ ਹਾਂ ਆਪਣੇ ਅਬੋਹਰ ਦੀ ਆਭਾ ਸਿਟੀ ਦੇ ਵਿੱਚ, ਜਿਹਦੀ ਡਿਵੈਲਪਮੈਂਟ ਵਾਸਤੇ, ਅਬੋਹਰ ਦੀ ਡਿਵੈਲਪਮੈਂਟ ਵਾਸਤੇ ਸੱਤ ਸੌ ਕਰੋੜ ਰੁਪਇਆ ਅਬੋਹਰ ਦੇ ਵਿੱਚ ਨਗਰ ਨਿਗਮ ਨੂੰ ਅੰਮ੍ਰਿਤ ਯੋਜਨਾ ਦੇ ਤਹਿਤ ਮਿਲਿਆ। ਤੇ ਜਿਸ ਜਗ੍ਹਾ ਤੇ ਆਪਾਂ ਖੜੇ ਆ, ਇਸ ਨੂੰ ਅੰਮ੍ਰਿ- ਇਹ ਨਗਰ ਨਿਗਮ ਦੀ ਜਗ੍ਹਾ ਸੀਗੀ, ਜਿਹਦੇ ਵਿੱਚੋਂ ਇਹ ਲਗਭਗ ਜਗ੍ਹਾ ਦੀ ਕੀਮਤ ਹਜ਼ਾਰ ਤੋਂ ਬਾਰਾਂ ਸੌ ਕਰੋੜ ਦੇ ਕਰੀਬ ਹੈ, ਜਿਹਦੇ ਚੋਂ ਦੋ ਸੌ ਸਤਵੰਜਾ ਕਰੋੜ ਰੁਪਏ ਦੀ ਪ੍ਰਾਪਰਟੀ ਇਸ ਜਗ੍ਹਾ ਦੀ ਵੇਚੀ ਗਈ ਹੈ ਹਾਲੇ ਤੱਕ। ਉਹ ਵੀ ਪੈਸਾ ਨਗਰ ਨਿਗਮ ਕੋਲ ਗਿਆ। ਇਸ ਤੋਂ ਪਹਿਲਾਂ ਜਿਹੜੀ ਜਗ੍ਹਾ ਆਪਣੀ ਵੇਚੀ ਗਈ ਸੀ ਸੀਤੋ ਰੋਡ ਉੱਪਰ ਦੋ ਸੌ ਕਰੋੜ ਰੁਪਏ ਦੀ ਲਗਭਗ, ਤਹਿਸੀਲ ਦੇ ਸਾਹਮਣੇ, ਜਿਹਨੂੰ ਬੁਚੜੀ ਖਾਨੇ ਵਾਲੀ ਜਗ੍ਹਾ ਕਿਹਾ ਜਾਂਦਾ, ਉਹ ਵੇਚੀ ਗਈ। ਇਸ ਤੋਂ ਇਲਾਵਾ ਹੋਰ ਵੀ ਕਰੋੜਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਵੇਚੀਆਂ ਗਈਆਂ, ਉਹ ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਤੇ ਜਾਣਕਾਰੀ ਦਿੰਨੇ ਆ ਤੁਹਾਨੂੰ ਉਹ ਪੈਸਾ ਕਿੱਥੇ ਲਗਾਇਆ ਗਿਆ ਤੇ ਕਿਵੇਂ ਉਸ ਪੈਸੇ ਨੂੰ ਖਤਮ ਕੀਤਾ ਗਿਆ। ਸਭ ਤੋਂ ਪਹਿਲਾਂ ਜੋ ਪਿੱਛੇ ਤੁਹਾਨੂੰ ਬਿਲਡਿੰਗ ਦਿਖਾਈ ਦੇ ਰਹੀ ਹੈ, ਇਹ ਬਿਲਡਿੰਗ ਐਸਡੀਐਮ ਕੋਰਟ ਕੰਪਲੈਕਸ ਹੈ ਜੀ। ਇੱਥੇ ਸਾਰੇ ਆਫੀਸਰ ਬਹਿਣਗੇ। ਇਸ ਜਗ੍ਹਾ ਦੇ ਉੱਪਰ, ਇਸ ਖੰਡਰਨੁਮਾ ਬਿਲਡਿੰਗ ਦੇ ਉੱਪਰ ਸਾਢੇ ਅੱਠ ਕਰੋੜ ਰੁਪਈਆ, ਅੱਠ ਕਰੋੜ ਬਿਆਲੀ ਲੱਖ ਤਿਹੱਤਰ ਹਜ਼ਾਰ ਰੁਪਇਆ ਇਸ ਬਿਲਡਿੰਗ ਤੇ ਲਗਾ ਦਿੱਤਾ ਗਿਆ, ਪਰ ਬਿਲਡਿੰਗ ਦੇ ਵਿੱਚ ਹਾਲੇ ਤੱਕ ਕੋਈ ਅਫਸਰ ਨਹੀਂ ਆਇਆ। ਇਹ ਨਸ਼ੇੜੀਆਂ ਦਾ ਇੱਕ ਅੱਡਾ ਬਣ ਕੇ ਰਹਿ ਗਿਆ ਹੈ। ਇਹ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ, ਸਰਕਾਰ ਆਈ ਸੀ ਜ਼ੀਰੋ ਟੋਲਰੈਂਸ ਦੇ ਨਾਮ ਤੇ, ਪਿਛਲੇ ਚਾਰ ਸਾਲਾਂ ਤੋਂ ਜਿਹੜੀ ਅਬੋਹਰ ਦੇ ਵਿੱਚ ਸਾਢੇ ਚਾਰ ਸਾਲਾਂ ਦੇ ਵਿੱਚ ਨਗਰ ਨਿਗਮ ਨੇ ਕਰਪਸ਼ਨ ਕੀਤੀ ਹੈ, ਉਹਦਾ ਜਵਾਬ ਸਰਕਾਰ ਕੀ ਲੰਗ- ਮੰਗੂਗੀ ਕਿ ਵਿਜੀਲੈਂਸ ਜਾਂਚ ਹੋਊਗੀ ਇਸ ਦੀ? ਜੋ ਬਿਲਡਿੰਗ ਤੁਹਾਨੂੰ ਦਿਖਾਈ ਦੇ ਰਹੀ ਹੈ, ਇਹਦੇ ਤੇ ਸਾਢੇ ਅੱਠ ਕਰੋੜ ਰੁਪਇਆ ਲੱਗਿਆ। ਇਹ ਸਾਫ਼ ਦਿਖ ਰਿਹਾ ਕਿ ਇਹਦੇ ਵਿੱਚ ਬਹੁਤ ਹੀ ਵੱਡੀ ਕਰਪਸ਼ਨ ਹੋਈ ਹੈ ਤੇ ਇਹ ਜਿਹੀਆਂ ਕਈ ਜਗ੍ਹਾ ਨੇ ਜੋ ਤਾਂ ਆਪਾਂ ਮੌਜੂਦ ਆ ਹੁਣ ਆਭਾ ਸਕੇਅਰ ਪਲਾਜ਼ਾ ਤੇ, ਜਿੱਥੇ ਦੋ ਕਰੋੜ ਚੌਂਤੀ ਲੱਖ ਸੱਠ ਹਜ਼ਾਰ ਰੁਪਏ ਦਾ ਇੱਕ ਬਜਟ ਬਣਾਇਆ ਗਿਆ ਆਭਾ ਸਿਟੀ ਸਕੁਏਅਰ ਪਲਾਜ਼ਾ ਡਿਵੈਲਪਮੈਂਟ ਵਾਸਤੇ। ਇੱਥੇ ਤੁਸੀਂ ਦੋ ਕਰੋੜ ਚੌਂਤੀ ਲੱਖ ਸੱਠ ਹਜ਼ਾਰ ਦਾ ਪ੍ਰੋਜੈਕਟ ਬਣਾਇਆ ਗਿਆ ਹੈ, ਜੋ ਤੁਹਾਨੂੰ ਕਿਤੇ ਵੀ ਇੱਥੇ ਇੱਕ ਇੱਟ ਵੀ ਲੱਗੀ ਨਜ਼ਰ ਨਹੀਂ ਆਉਂਦੀ। ਐਡੀ ਵੱਡੀ ਕਰਪਸ਼ਨ ਸਾਡੇ ਅਬੋਹਰ ਦੇ ਪੈਸਿਆਂ ਦੀ, ਯਾਨੀ ਕਿ ਜੋ ਵੀ ਪੈਸਾ ਡਿਵੈਲਪਮੈਂਟ ਵਾਸਤੇ ਆਇਆ, ਉਸ ਨੂੰ ਕਿਵੇਂ ਉਜਾੜਿਆ ਗਿਆ, ਉਹਦਾ ਜਿੰਦਾ ਜਾਗਦਾ ਸਬੂਤ ਇਹ ਸਕੁਏਅਰ ਪਲਾਜ਼ਾ ਹੈ, ਜਿੱਥੇ ਸਿਰਫ ਮਿੱਟੀ ਪਾਈ ਗਈ ਹੈ ਤੇ ਖਰਚਾ ਲੱਖਾਂ ਰੁਪਏ ਦਾ ਦਿਖਾ ਦਿੱਤਾ ਗਿਆ। ਇਹ ਵੀ ਜਾਂਚ ਦਾ ਵਿਸ਼ਾ ਹੈ ਤੇ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਅਸੀਂ ਵਾਰ-ਵਾਰ ਕਰਾਂਗੇ, ਹਰ ਜਗ੍ਹਾ ਤੇ ਜਾ ਕੇ ਕਰਾਂਗੇ ਕਿ ਇਸ ਜਿਹੜੀ ਵੀਡੀਓ ਦੇ ਵਿੱਚ ਜਗ੍ਹਾ ਦਿਖਾਈ ਦੇ ਰਹੀ ਹੈ, ਇਹਦੀ ਜਾਂਚ ਕੌਣ ਕਰਾਊਗਾ, ਜੋ ਤੁਸੀਂ ਜ਼ੀਰੋ ਟੋਲਰੈਂਸ ਕਹਿ ਕੇ ਆਏ ਸੀਗੇ। ਮੌਜੂਦ ਆ ਅਬੋਹਰ ਦੇ ਡਿਵੈਲਪਮੈਂਟ ਆਫ ਆਭਾ ਪਾਰਕ, ਜਿੱਥੇ ਪਹਿਲਾਂ ਇੱਕ ਕ੍ਰਿਕਟ ਦਾ ਸਟੇਡੀਅਮ ਹੁੰਦਾ ਸੀਗਾ। ਬਹੁਤ ਬੱਚੇ ਇੱਥੇ ਸ਼ਾਮ ਨੂੰ ਖੇਡਣ ਆਉਂਦੇ ਸੀ, ਸਵੇਰੇ ਸ਼ਾਮ ਖੇਡਦੇ ਸੀ, ਬਜ਼ੁਰਗ ਸੈਰ ਕਰਦੇ ਸੀਗੇ। ਇਸ ਜਗ੍ਹਾ ਨੂੰ ਖੰਡਰ ਬਣਾ ਕੇ ਇੱਕ ਕਰੋੜ ਪਚਵੰਜਾ ਲੱਖ ਨੱਬੇ ਹਜ਼ਾਰ ਰੁਪਏ ਇਸ ਤੇ ਖਰਚਾ ਕੀਤਾ ਗਿਆ ਹੈ ਤੇ ਬਣਿਆ ਇੱਥੇ ਕੀ ਹੈ? ਨਗਰ ਨਿਗਮ ਨੇ ਜਿਹੜਾ ਪੈਸਾ ਹੈ ਉਹਦੀ ਦੁਰਵਰਤੋਂ ਕੀਤੀ ਆ, ਖੰਡਰ ਬਣਾ ਕੇ ਇੱਥੇ ਛੱਡ ਦਿੱਤਾ ਗਿਆ। ਇੱਥੇ ਕਮਰੇ ਹੁੰਦੇ ਸੀਗੇ ਤੇ ਪਲੇਅਰਾਂ ਦੇ ਬੈਠਣ ਵਾਸਤੇ ਜਗ੍ਹਾ ਸੀਗੀ, ਪਵੇਲੀਅਨ ਬਣੀ ਹੋਈ ਸੀਗੀ, ਆਹ ਬਣਾ ਕੇ ਇੱਥੇ ਛੱਡ ਦਿੱਤਾ ਗਿਆ, ਜਿਹਦੇ ਤੇ ਖਰਚਾ ਦਿਖਾਇਆ ਗਿਆ ਇੱਕ ਕਰੋੜ ਪਚਵੰਜਾ ਲੱਖ ਨੱਬੇ ਹਜ਼ਾਰ ਰੁਪਇਆ। ਤੇ ਇਹਦੀ ਵੀ ਅਸੀਂ ਵਿਜੀਲੈਂਸ ਜਾਂਚ ਮੰਗਦੇ ਹਾਂ ਸਰਦਾਰ ਭਗਵੰਤ ਮਾਨ ਤੋਂ ਕਿ ਤੁਸੀਂ ਜ਼ੀਰੋ ਟੋਲਰੈਂਸ ਦਾ ਕਹਿ ਕੇ ਆਏ ਸੀਗੇ, ਇੱਥੇ ਜ਼ੀਰੋ ਟੋਲਰੈਂਸ ਨੂੰ ਲਾਗੂ ਕਰੋ।
ਇਹ ਨਗਰ ਨਿਗਮ ਨੂੰ ਸਵਾਲ ਪੁੱਛਿਆ ਜਾਵੇ, ਲਗਾਤਾਰ ਜਿਹੜੀ ਸਾਡੇ ਅਬੋਹਰ ਸ਼ਹਿਰ ਦੇ ਸੋਰਸ ਦੀ ਹੁਣ ਤੱਕ ਲੁੱਟ ਹੋ ਰਹੀ ਹੈ। ਜੋ ਨਗਰ ਨਿਗਮ ਕਮਾਈ ਕਰ ਰਿਹਾ, ਉਹ ਪੈਸਾ ਪਤਾ ਹੀ ਨਹੀਂ ਕਿੱਥੇ ਲਾ ਰਿਹਾ ਹੈ। ਤੇ ਜੋ ਪੈਸਾ ਗ੍ਰਾਂਟ ਇਹਨਾਂ ਨੂੰ ਅੰਮ੍ਰਿਤ ਯੋਜਨਾ ਦੇ ਤਹਿਤ ਸੱਤ ਸੌ ਕਰੋੜ ਦੀ ਆਈ ਸੀਗੀ, ਉਹ ਐਸੇ ਤਰ੍ਹਾਂ ਹੀ ਖੁਰਦ-ਬੁਰਦ ਕੀਤੀ ਗਈ। ਕਈ ਜਗ੍ਹਾ ਇਹੋ ਜਿਹੀਆਂ ਨੇ ਜੋ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਣੇ ਆ। ਕ੍ਰਿਕਟ ਦਾ ਸਟੇਡੀਅਮ ਬਣਾਇਆ ਗਿਆ, ਜਿੱਥੇ ਖਰਚਾ ਕੀਤਾ ਗਿਆ ਦੋ ਕਰੋੜ ਅਠਾਈ ਲੱਖ ਪਚਾਨਵੇਂ ਹਜ਼ਾਰ ਰੁਪਇਆ, ਤੇ ਬਣਾਇਆ ਇੱਥੇ ਕੀ ਗਿਆ? ਇੱਕ ਕ੍ਰਿਕਟ ਦੀ ਪਿੱਚ ਤੇ ਆ ਬੈਠਣ ਵਾਸਤੇ ਪੌੜੀਆਂ, ਨਾ ਕੋਈ ਇੱਥੇ ਦਰਸ਼ਕਾਂ ਦੇ ਬਹਿਣ ਵਾਸਤੇ ਕੋਈ ਸ਼ੈੱਡ ਲਾਏ ਗਏ ਹੈ, ਦਰਸ਼ਕ ਜਿਹੜੇ ਬਹਿਣਗੇ ਧੁੱਪੇ ਬਹਿਣਗੇ। ਨਾ ਤਾਂ ਪਲੇਅਰਾਂ ਵਾਸਤੇ ਇੱਥੇ ਕੋਈ ਡਰੈਸਿੰਗ ਰੂਮ ਬਣੇ ਹੈ, ਨਾ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਤੇ ਨਾ ਹੀ ਕੋਈ ਇੱਥੇ ਹੈ ਜੀ ਜਗ੍ਹਾ ਜਿੱਥੇ ਕੋਈ ਇਹਨਾਂ ਨੇ ਪੈਸਾ ਖਰਚਾ ਕੀਤਾ। ਖਾਲੀ ਗਰਾਊਂਡ ਦਿਖ ਰਿਹਾ ਤੁਹਾਨੂੰ ਸਾਰਾ, ਜਿਹਤੇ ਖਰਚਾ ਕੀਤਾ ਗਿਆ ਦੋ ਕਰੋੜ ਅਠਾਈ ਲੱਖ ਪਚਾਨਵੇਂ ਹਜ਼ਾਰ ਰੁਪਇਆ। ਨਾ ਲੈਟਰਿੰਗ ਬਾਥਰੂਮ, ਨਾ ਬੈਠਣ ਪਲੇਅਰਾਂ ਦੇ ਬੈਠਣ ਵਾਸਤੇ ਜਗ੍ਹਾ, ਨਾ ਡਰੈਸਿੰਗ ਰੂਮ। ਇਹ ਪੈਸਾ ਅਬੋਹਰ ਦਾ ਨਗਰ ਨਿਗਮ ਨੇ ਇਸ ਤਰ੍ਹਾਂ ਖੁਰਦ-ਬੁਰਦ ਕੀਤਾ ਹੈ ਤੇ ਇਹਦੀ ਅਸੀਂ ਵਾਰ-ਵਾਰ ਜਾਂਚ ਮੰਗਦੇ ਹਾਂ। ਸਰਦਾਰ ਸੀਐਮ ਭਗਵੰਤ ਮਾਨ ਇਹ ਕਹਿ ਕੇ ਆਏ ਸੀ ਕਿ ਜ਼ੀਰੋ ਟੋਲਰੈਂਸ। ਜੇ ਇਹ ਜ਼ੀਰੋ ਟੋਲਰੈਂਸ ਹੈ ਤਾਂ ਫਿਰ ਇਸ ਤੋਂ ਮਾੜਾ ਹਾਲ ਕਿਸੇ ਵੀ ਕਿਤੇ ਵੀ ਨਹੀਂ ਹੋ ਸਕਦਾ। ਆਪਾਂ ਮੌਜੂਦ ਹਾਂ ਅਬੋਹਰ ਮਲੋਟ ਚੌਂਕ ਦੇ ਉੱਪਰ, ਜਿੱਥੇ ਖਰਚਾ ਦਿਖਾਇਆ ਗਿਆ ਹੈ ਚੌਂਤੀ ਲੱਖ ਸਤਾਸੀ ਹਜ਼ਾਰ ਰੁਪਇਆ, ਜੋ ਕਿ ਇੱਥੇ ਆ ਗਰਿੱਲਾਂ ਲਗਾਈਆਂ ਗਈਆਂ ਚੌਂਤੀ ਲੱਖ ਸਤਾਸੀ ਹਜ਼ਾਰ ਰੁਪਏ ਦੀਆਂ। ਇੱਕ, ਦੋ, ਤਿੰਨ, ਚਾਰ ਤੇ ਇੱਕ ਪੰਜ ਗਰਿੱਲਾਂ ਤੇ ਛੇ ਗਰਿੱਲਾਂ ਦਾ ਖਰਚਾ ਦਿਖਾਇਆ ਗਿਆ ਚੌਂਤੀ ਲੱਖ ਸਤਾਸੀ ਹਜ਼ਾਰ ਰੁਪਇਆ। ਸਿੱਧੀ ਸਿੱਧੀ ਲੁੱਟ ਸਾਡੇ ਅਬੋਹਰ ਸ਼ਹਿਰ ਦੇ ਪੈਸੇ ਦੀ ਜੋ ਨਗਰ ਨਿਗਮ ਵੱਲੋਂ ਕੀਤੀ ਗਈ ਹੈ, ਇਹਦੀ ਅਸੀਂ ਜਾਂਚ ਮੰਗਦੇ ਹਾਂ। ਤਾਂ ਹਨੂਮਾਨਗੜ੍ਹ ਫਲਾਈਓਵਰ ਦੇ ਥੱਲੇ, ਜਿੱਥੇ ਤੁਹਾਨੂੰ ਦਿਖਾਇਆ ਗਿਆ ਸੀ ਇੱਕ ਕਰੋੜ ਚੌਂਤੀ ਲੱਖ ਦੀ ਗ੍ਰਾਂਟ ਜਿਹੜੀ ਆਈ ਸੀ ਤਿੰਨ ਜਗ੍ਹਾ ਦੇ ਕੰਮ ਦੀ। ਇੱਕ ਤਾਂ ਮਲੋਟ ਚੌਂਕ ਤੇ ਚੌਂਤੀ ਲੱਖ ਸਤਾਸੀ ਹਜ਼ਾਰ ਰੁਪਏ ਦੀ ਤੁਹਾਨੂੰ ਗਰਿੱਲਾਂ ਵਾਲੀ ਦਿਖਾਤੀ ਹੈ। ਦੂਜੀ ਗ੍ਰਾਂਟ ਇਸ ਜਗ੍ਹਾ ਤੇ ਲੱਗੀ ਸੀ ਜਿੱਥੇ ਆਹ ਚਾਰ ਝੂਲੇ ਲਗਾਏ ਗਏ ਨੇ, ਇੱਕ, ਦੋ ਤੇ ਦੋ ਪਰਲੀ ਸਾਈਡ, ਚਾਰ, ਤੇ ਇਹ ਜਿਹੀਆਂ ਛੇ ਸੀਟਾਂ ਬੈਠਣ ਵਾਲੀਆਂ ਤੇ ਇੱਕ ਦੋ ਲੀਟਰ ਰੰਗ, ਜਿਨ੍ਹਾਂ ਨਾਲ ਆਹ ਮੁਜਰਮਾਂ ਦੇ ਹੱਥ ਬਣਾਏ ਗਏ ਨੇ, ਜਿਨ੍ਹਾਂ ਨੇ ਇਹ ਉਹਨਾਂ ਦੇ ਹੱਥ ਨੇ ਜਿਨ੍ਹਾਂ ਨੇ ਇਹ ਆਪਣੇ ਹੱਥਾਂ ਨਾਲ ਪੈਸਾ ਲਾਇਆ ਹੈ। ਮੁਜਰਮਾਂ ਦੇ ਹੱਥ ਇੱਥੇ ਬਣਾਏ ਗਏ ਨੇ ਜਿਨ੍ਹਾਂ ਨੇ ਇੰਨਾ ਪੈਸਾ ਸਾਡੇ ਅਬੋਹਰ ਦਾ ਖਾਧਾ ਹੈ। ਤੇ ਅਬੋਹਰ ਦੀ ਆਭਾ ਲਾਇਬ੍ਰੇਰੀ ਦੇ ਬਾਹਰ, ਜਿੱਥੇ ਖਰਚਾ ਦਿਖਾਇਆ ਗਿਆ ਤਿੰਨ ਕਰੋੜ ਇਕਤਾਲੀ ਲੱਖ ਤਰਤਾਲੀ ਹਜ਼ਾਰ ਰੁਪਇਆ, ਜਿਹਦੀ ਨਵੀਂ ਬਣੀ ਬਿਲਡਿੰਗ ਦੀ ਬਾਰਿਸ਼ ਦੇ ਵਿੱਚ ਛੱਤ ਚੋਂਦੀ ਹੈ ਤੇ ਜੋ ਇੱਥੇ ਪੈਸਾ ਲੱਗਿਆ ਹੈ, ਨਵਾਂ ਮਟੀਰੀਅਲ ਲੱਗਿਆ ਹੈ ਤੇ ਛੱਤ ਚੋ ਰਹੀ ਹੈ, ਤੇ ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਇੱਥੇ ਵੀ ਕਰੋੜਾਂ ਰੁਪਏ ਦਾ ਘਪਲਾ ਹੋਇਆ ਹੈ। ਤਿੰਨ ਕਰੋੜ ਇਕਤਾਲੀ ਲੱਖ ਤਰਤਾਲੀ ਹਜ਼ਾਰ ਰੁਪਏ ਇਸ ਬਿਲਡਿੰਗ ਨੂੰ ਬਣਾਉਣ ਤੇ ਲੱਗਿਆ। ਹਲੇ ਬਿਲਡਿੰਗ ਬਣੀ ਨੂੰ, ਉਦਘਾਟਨ ਹੋਏ ਨੂੰ ਇੱਕ ਸਾਲ ਨਹੀਂ ਹੋਇਆ ਤੇ ਛੱਤ ਇਹਦੀ ਚੋ ਰਹੀ ਹੈ। ਜੋ ਵੀ ਇੱਥੇ ਅਬੋਹਰ ਸ਼ਹਿਰ ਦੇ ਵਿੱਚ ਨਗਰ ਨਿਗਮ ਨੇ ਐਡਾ ਵੱਡਾ ਘੁਟਾਲਾ ਕੀਤਾ। ਦਾ ਪੁਰਾਣੀ ਮੰਡੀ ਦੇ ਵਿੱਚ, ਜਿੱਥੇ ਤੁਹਾਨੂੰ ਦਿਖਾਇਆ ਸੀ ਇੱਕ ਕਰੋੜ ਚੌਂਤੀ ਲੱਖ ਰੁਪਏ ਦੀ ਜਿਹੜੀ ਗ੍ਰਾਂਟ ਹੈ, ਸਤਾਈ ਲੱਖ ਸੱਤਰ ਹਜ਼ਾਰ ਰੁਪਏ ਹਨੂਮਾਨਗੜ੍ਹ ਪੁਲ ਥੱਲੇ, ਚੌਂਤੀ ਲੱਖ ਸਤਾਸੀ ਹਜ਼ਾਰ ਰੁਪਇਆ ਮਲੋਟ ਰੋਡ ਤੇ ਤੇ ਇਕਹੱਤਰ ਲੱਖ ਤਰਤਾਲੀ ਹਜ਼ਾਰ ਰੁਪਏ ਇਹਨਾਂ ਬੂਟਿਆਂ ਦੇ ਨਾਮ ਤੇ ਇਹਨੂੰ ਸੁੰਦਰ ਬਣਾਉਣ ਦੇ। ਆ ਜਿਹੜੇ ਬੂਟੇ ਤੁਹਾਨੂੰ ਚਾਰੇ ਪਾਸੇ ਆ ਦਿਖ ਰਹੇ ਹੈ, ਜਿਹੜੇ ਆ ਪੰਦਰਾਂ ਤੋਂ ਵੀਹ ਬੂਟੇ ਲੱਗੇ, ਇਹਨਾਂ ਤੇ ਖਰਚਾ ਦਿਖਾਇਆ ਗਿਆ ਇਕਹੱਤਰ ਲੱਖ ਤਰਤਾਲੀ ਹਜ਼ਾਰ ਰੁਪਏ ਦਾ। ਇਹ ਬਹੁਤ ਵੱਡਾ ਵਿਸ਼ਾ ਹੈ ਜਾਂਚ ਦਾ ਕਿ ਇਕਹੱਤਰ ਲੱਖ ਤਰਤਾਲੀ ਹਜ਼ਾਰ ਰੁਪਏ ਖਰਚ ਕਰਨ ਤੋਂ ਬਾਅਦ ਇਹ ਕਿਹੜੇ ਬੂਟੇ ਨੇ ਜਿਹੜੇ ਇੰਨੇ ਮਹਿੰਗੇ ਆਏ ਨੇ ਤੇ ਆ ਕਿਹੜੇ ਲੋਹੇ ਦੇ ਜੰਗਲੇ ਨੇ ਜਾਂ ਸੀਮਿੰਟ ਦੇ ਨੇ, ਇੰਨੇ ਮਹਿੰਗੇ ਆਏ ਨੇ। ਅਬੋਹਰ ਦੇ ਬੱਸ ਸਟੈਂਡ ਦੇ ਵਿੱਚ ਜਿੱਥੇ ਕਿ ਦੋ ਕਰੋੜ ਇਕਾਨਵੇਂ ਲੱਖ ਅਠੱਤਰ ਹਜ਼ਾਰ ਰੁਪਇਆ ਖਰਚਾ ਕੀਤਾ ਗਿਆ ਅਬੋਹਰ ਦੇ ਨਵੀਨੀਕਰਨ ਤੇ, ਕੋਈ ਨਵੀਂ ਬਿਲਡਿੰਗ ਨਹੀਂ ਬਣਾਈ ਗਈ। ਇਹਨੂੰ ਰੰਗ ਰੋਗਨ ਕਰਕੇ ਤੇ ਸ਼ੈੱਡ ਪਾ ਕੇ ਦੋ ਕਰੋੜ ਅਠੱਤਰ ਲੱਖ ਰੁਪਇਆ ਇੱਥੇ ਖਰਚਾ ਦਿਖਾਇਆ ਗਿਆ ਹੈ। ਸਿੱਧੀ ਸਿੱਧੀ ਕਰਪਸ਼ਨ, ਯਾਨੀ ਕਿ ਤਿੰਨ ਕਰੋੜ ਰੁਪਇਆ ਇਸ ਬੱਸ ਸਟੈਂਡ ਤੇ ਸਿਰਫ ਰੰਗ ਰੋਗਨ ਦਾ ਲੱਗਿਆ, ਕੋਈ ਨਵੀਂ ਬਿਲਡਿੰਗ ਨਹੀਂ ਬਣੀ। ਇਹ ਵੀ ਜਾਂਚ ਦਾ ਵਿਸ਼ਾ ਹੈ। ਤਾਂ ਅਬੋਹਰ ਦੇ ਇੰਦਰਾ ਨਗਰੀ ਕ੍ਰਿਕਟ ਸਟੇਡੀਅਮ ਦੇ ਵਿੱਚ ਜਿੱਥੇ ਤੱਕ ਖਰਚਾ ਦਿਖਾਇਆ ਗਿਆ ਦੋ ਕਰੋੜ ਸੱਤ ਲੱਖ ਨੜਿਨਵੇਂ ਹਜ਼ਾਰ ਰੁਪਇਆ, ਜਿੱਥੇ ਨਾ ਤਾਂ ਕੋਈ ਕਮਰਾ ਬਣਿਆ, ਨਾ ਪੀਣ ਵਾਲਾ ਪਾਣੀ ਹੈ, ਨਾ ਪਲੇਅਰਾਂ ਦੇ ਬਹਿਣ ਵਾਸਤੇ ਕੋਈ ਰੂਮ ਬਣਾਏ ਗਏ, ਡਰੈਸਿੰਗ ਰੂਮ ਬਣਾਏ ਗਏ, ਬੈਠਣ ਵਾਸਤੇ ਆ ਸ਼ੈੱਡ ਬਣਾਏ ਗਏ, ਜੋ ਪੂਰੀ ਇਸ ਤਰ੍ਹਾਂ ਪੂਰੀ ਤਰ੍ਹਾਂ ਬੁਰੀ ਹਾਲਾਤ ਦੇ ਵਿੱਚ ਨੇ। ਤੇ ਜੋ ਇੱਥੇ ਗੇਟ ਲੱਗਿਆ ਸੀਗਾ, ਗੇਟ ਵੀ ਇੱਥੋਂ ਚੋਰੀ ਹੋ ਚੁੱਕਿਆ ਹੈ। ਨਗਰ ਨਿਗਮ ਵੱਲੋਂ ਇਹ ਸਟੇਡੀਅਮ ਤਾਂ ਇੰਨਾ ਖਰਚਾ ਕਰਕੇ ਬਣਾ ਦਿੱਤਾ ਗਿਆ, ਜੋ ਕਰਪਸ਼ਨ ਹੋਈ ਉਹ ਤਾਂ ਅਲੱਗ ਗੱਲ ਹੈ, ਪਰ ਇਹਨੂੰ ਬਣਾਉਣ ਤੋਂ ਬਾਅਦ ਇਹਨੂੰ ਸੰਭਾਲਿਆ ਨਹੀਂ ਗਿਆ। ਇੱਥੇ ਲੋਕ ਅਵਾਰਾ ਜਾਨਵਰ ਜ਼ਰੂਰ ਛੱਡ ਕੇ ਇੱਥੇ ਚਰਨ ਵਾਸਤੇ ਆਉਂਦੇ, ਪਰ ਪਲੇਅਰ ਇੱਥੇ ਖੇਡਣ ਵਾਸਤੇ ਨਹੀਂ ਆਉਂਦੇ। ਤੇ ਇਹਦੀ ਸਾਂਭ ਸੰਭਾਲ ਕਰਨ ਵਾਸਤੇ ਨਗਰ ਨਿਗਮ ਨੂੰ ਇੱਕ ਬੰਦਾ ਰੱਖਣਾ ਚਾਹੀਦਾ ਹੈ ਤਾਂ ਕਿ ਸਟੇਡੀਅਮ ਦੀ ਸਾਂਭ ਸੰਭਾਲ ਹੋ ਸਕੇ, ਕਿਉਂ ਖਰਚਾ ਆਪਾਂ ਇੱਥੇ ਦੋ ਕਰੋੜ ਅੱਠ ਲੱਖ ਕੀਤਾ ਹੈ। ਤੇ ਇਹ ਜਿਹੀ ਕੰਡੀਸ਼ਨ ਦੇਖ ਕੇ ਤਰਸ ਆਉਂਦਾ ਹੈ ਕਿ ਨਗਰ ਨਿਗਮ ਨੇ ਖਰਚਾ ਤਾਂ ਇੰਨਾ ਕਰਤਾ ਪਰ ਇਹਨੂੰ ਸੰਭਾਲਿਆ ਨਹੀਂ। ਹੁਣ ਇਹਦੀਆਂ ਕੰਧਾਂ ਵੀ, ਜਿਹੜੀ ਬਾਉਂਡਰੀ ਉਹਨਾਂ ਨੇ ਕੀਤੀ ਹੈ, ਜਿਹੜਾ ਦੋ ਲੱਖ ਦੋ ਕਰੋੜ ਅੱਠ ਲੱਖ ਰੁਪਇਆ ਲਾਇਆ, ਉਹ ਕੰਧਾਂ ਵੀ ਅੱਜ ਟੁੱਟ ਰਹੀਆਂ। ਆਪਾਂ ਮੌਜੂਦ ਹਾਂ ਇੰਦਰਾ ਨਗਰੀ ਕਮਿਊਨਿਟੀ ਹਾਲ ਦੇ ਵਿੱਚ। ਇਹ ਬਣਾਇਆ ਤਾਂ ਤਾਂ ਗਿਆ ਸੀਗਾ ਕਿ ਇੱਥੇ ਕੋਈ ਗਰੀਬ ਆਪਣੀ ਬੇਟੀ ਦੀ ਵਿਆਹ ਸ਼ਾਦੀ ਜਾਂ ਕੋਈ ਛੋਟਾ ਮੋਟਾ ਫੰਕਸ਼ਨ ਜਾਂ ਕੋਈ ਕਿਸੇ ਗਰੀਬ ਦਾ ਕੋਈ ਦਿੱਕਤ ਮਰਗ ਹੋ ਜਾਂਦੀ, ਉਹਦੇ ਦਾਖੇ ਵਾਸਤੇ ਕੋਈ ਵੀ ਫੰਕਸ਼ਨ ਇੱਥੇ ਕੀਤਾ ਜਾ ਸਕਦਾ। ਨਾ ਤਾਂ ਇੱਥੇ ਕੋਈ ਫਰਸ਼ ਲੱਗਿਆ ਹੈ। ਇਹਦੀ ਕੰਡੀਸ਼ਨ ਵੇਖੋ, ਇਹ ਨਸ਼ੇੜੀਆਂ ਦਾ ਇੱਕ ਅੱਡਾ ਬਣ ਚੁੱਕਿਆ ਹੈ। ਤੇ ਜਿਹਦੇ ਤੇ ਆ ਇੱਕ ਸ਼ੈੱਡ ਪਾਉਣ ਤੇ, ਆ ਜਿਹੜਾ ਇੰਨੀ ਕੁ ਜਗ੍ਹਾ ਬਣਾਉਣ ਤੇ ਜਿਹੜਾ ਖਰਚਾ ਕੀਤਾ ਗਿਆ ਇੱਕ ਕਰੋੜ ਅਠੱਤੀ ਲੱਖ ਉਨਾਸੀ ਹਜ਼ਾਰ ਰੁਪਇਆ, ਯਾਨੀ ਕਿ ਕੰਮ ਵੀ ਹਾਲੇ ਪੂਰਾ ਨਹੀਂ ਹੋਇਆ ਤੇ ਐਡੀ ਵੱਡੀ ਕਰਪਸ਼ਨ। ਇਹ ਦੇਖ ਕੇ ਤਰਸਯੋਗ ਹਾਲਾਤ ਨੇ ਇਹਦੇ ਕਿ ਯਾਨੀ ਕਿ ਨਗਰ ਨਿਗਮ ਨੇ ਕਰੋੜਾਂ ਰੁਪਇਆ ਸ਼ਹਿਰ ਤੇ ਲਾਇਆ ਤੇ ਕਰੋੜਾਂ ਰੁਪਏ ਦੇ ਵਿੱਚ ਕਿੰਨਾ ਕੁ ਘਪਲਾ ਹੋਇਆ। ਸੱਤ ਸੌ ਕਰੋੜ ਦੀ ਜਿਹੜੀ ਗ੍ਰਾਂਟ ਆਈ ਸੀਗੀ, ਉਹਨੂੰ ਖੁਰਦ-ਬੁਰਦ ਕੀਤਾ ਗਿਆ। ਇਹ ਸਾਰਾ ਸਾਰੀਆਂ ਗੱਲਾਂ ਹੀ ਜਾਂਚ ਮੰਗਦੀਆਂ। ਅਸੀਂ ਜੋ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ, ਉਸ ਵੀਡੀਓ ਦੇ ਵਿੱਚ ਇਕੱਲੀ ਇਕੱਲੀ ਚੀਜ਼ ਚੀਕ ਚੀਕ ਕੇ ਕਹਿੰਦੀ ਪਈ ਹੈ ਕਿ ਇੱਥੇ ਕੁਝ ਵੀ ਨਹੀਂ ਲੱਗਿਆ। ਮੌਜੂਦ ਹਾਂ ਅਬੋਹਰ ਦੇ ਇੰਦਰਾ ਨਗਰੀ ਸਟੇਡੀਅਮ ਦੇ ਬੈਕ ਸਾਈਡ, ਜਿੱਥੇ ਕਿ ਨਗਰ ਨਿਗਮ ਦੀ ਪੰਦਰਾਂ ਕਿੱਲੇ ਜਗ੍ਹਾ, ਜਿੱਥੇ ਡੈਰੀ ਫਾਰਮ ਦੇ ਨਾਮ ਤੇ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਲਈ ਇੱਕ ਸੌ ਪੈਂਹਠ ਰੁਪਏ ਫੁੱਟ ਆ ਬਾਹਠ ਪਲਾਟ ਜਿਹੜੇ ਕੱਟ ਕੇ ਕਿਸ਼ਤਾਂ ਤੇ ਦਿੱਤੇ ਗਏ, ਜਿਸ ਦੇ ਇੱਥੇ ਵਧੀਆ ਇੱਕ ਕਲੋਨੀ ਬਣ ਸਕਦੀ ਸੀਗੀ, ਜੇ ਜ਼ਿਆਦਾ ਨਹੀਂ ਤਾਂ ਇੱਥੇ ਵੇਅਰ ਹਾਊਸ ਬਣ ਸਕਦਾ ਸੀ, ਜਿਹਦਾ ਨਗਰ ਨਿਗਮ ਵਧੀਆ ਕਿਰਾਇਆ ਪ੍ਰਾਪਤ ਕਰ ਸਕਦਾ ਸੀ। ਪਰ ਜਿਹੜੀ ਨਗਰ ਨਿਗਮ ਦੀ ਪੰਦਰਾਂ ਕਿੱਲੇ ਜਗ੍ਹਾ ਕੌੜੀਆਂ ਦੇ ਭਾਅ ਵੇਚੀ ਗਈ ਇੱਕ ਸੌ ਪੈਂਹਠ ਰੁਪਏ ਸਕੁਅਰ ਫੁੱਟ ਸ਼ਹਿਰ ਦੀ ਹਦੂਦ ਦੇ ਵਿੱਚ, ਜਿੱਥੇ ਕਿ ਆਸੇ-ਪਾਸੇ ਸਾਰੀ ਵਸੋਂ ਹੈ, ਇੱਧਰ ਇੰਦਰਾ ਨਗਰੀ ਹੈ, ਇੱਧਰ ਸੰਤ ਨਗਰੀ ਹੈ, ਯਾਨੀ ਕਿ ਤਿੰਨ ਪਾਸੋਂ ਰਾਹ ਆਉਂਦਾ। ਇੱਧਰ ਸ਼ਮਸ਼ਾਨ ਘਾਟ ਵਾਲੀ ਸਾਈਡ ਤੋਂ ਵੀ ਇੱਕ ਆ ਪੱਕੀ ਸੜਕ ਇਸ ਪਾਸੇ ਆ ਰਹੀ ਹੈ ਜੋ ਇਸ ਨਾਲ ਜੋੜਦੀ ਹੈ ਤੇ ਪਰ ਆਦੇ ਚਹੇਤਿਆਂ ਨੂੰ ਖੁਸ਼ ਕਰਨ ਵਾਸਤੇ ਅਬੋਹਰ ਸ਼ਹਿਰ ਦੀ ਪ੍ਰਾਪਰਟੀਆਂ ਦਾ ਕਈ ਜਗ੍ਹਾ ਨੁਕਸਾਨ ਕੀਤਾ, ਜੋ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿਖਾਇਆ ਹੈ, ਤੇ ਅਬੋਹਰ ਦੇ ਪੈਸੇ ਨੂੰ ਐਸੇ ਤਰ੍ਹਾਂ ਹੀ ਉਜਾੜਿਆ ਗਿਆ। ਹੋਰ ਇੱਕ ਤੁਹਾਨੂੰ ਗੱਲ ਦੱਸ ਦਈਏ, ਜੋ ਕਦਮ ਪ੍ਰੋਜੈਕਟ ਅਬੋਹਰ ਦੇ ਵਿੱਚ ਆਇਆ, ਉਹਦੇ ਨਾਮ ਤੇ ਪੰਜ ਤੋਂ ਛੇ ਕਰੋੜ ਰੁਪਇਆ ਲਾਇਆ ਗਿਆ, ਜੋ ਸਾਈਡ ਤੇ ਡਿਵਾਈਡਰ ਬਣੇ ਹੈ। ਤਿੰਨ ਕਰੋੜ ਛਿਆਸੀ ਲੱਖ ਬਾਨਵੇਂ ਹਜ਼ਾਰ ਰੁਪਇਆ ਲਗਾਇਆ ਗਿਆ ਸਰਕੂਲਰ ਰੋਡ ਤੇ ਡਿਵਾਈਡਰਾਂ ਦੇ ਨਾਮ ਤੇ। ਦੋ ਕਰੋੜ ਸਤਾਹਠ ਲੱਖ ਬੱਸ ਸਟੈਂਡ ਦੇ ਕੋਲ ਲਾਇਆ ਗਿਆ ਡਿਵਾਈਡਰਾਂ ਦੇ ਨਾਮ ਤੇ। ਯਾਨੀ ਕਿ ਆਪਣੇ ਅਬੋਹਰ ਦੇ ਨਗਰ ਨਿਗਮ ਨੇ ਜਗ੍ਹਾ ਜਗ੍ਹਾ ਆਦੇ ਚਹੇਤਿਆਂ ਨੂੰ ਖੁਸ਼ ਕਰਨ ਵਾਸਤੇ ਕੋਈ ਪ੍ਰਾਪਰਟੀਆਂ ਦੇਤੀਆਂ ਜਾਂ ਕਰੋੜਾਂ ਰੁਪਇਆ ਠੇਕੇ ਦੇ ਠੇਕਿਆਂ ਦੇ ਨਾਮ ਤੇ ਉਹਨਾਂ ਨੂੰ ਖੁਸ਼ ਕਰਨ ਪਿੱਛੇ ਆਦੀਆਂ ਵੋਟ ਬੈਂਕ ਨੂੰ ਵੋਟ ਬੈਂਕ ਨੂੰ ਵਧਾਇਆ ਗਿਆ ਤੇ ਅਬੋਹਰ ਸ਼ਹਿਰ ਨਾਲ ਕਰੋੜਾਂ ਦੀ ਲੁੱਟ ਕੀਤੀ ਗਈ ਹੈ, ਤੇ ਜਿਹਦੀ ਜਾਣਕਾਰੀ ਅਸੀਂ ਤੁਹਾਨੂੰ ਅੱਗੇ ਹੋਰ ਦਿਆਂਗੇ।